ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਖੋਸਾ ਕੋਟਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਗੁਰਬਚਨ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ। ਵਪਾਰ ਦਾ ਕੰਮ ਆ ਗੁਰਬਚਨ ਦਾ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾ ਚੁੱਕੇ ਆ। ਇੱਕ ਦੋ ਦੋ ਨਗ ਜਿਹੜੇ ਆ ਦੋਸਤੋ ਵੀਰ ਖਰੀਦਦਾਰੀ ਕਰਦਾ ਤੇ ਲਿਆ ਕੇ ਸੇਲ ਕਰਦਾ। ਅੱਜ ਇੱਕ niliravi ਦੀ ਬਹੁਤ ਵਧੀਆ ਚੰਗੀ ਤੁਹਾਨੂੰ ਇੱਕ ਮੱਝ ਦਿਖਾ ਦਿਆਂਗੇ। ਮਗਰ ਕੱਟੀ ਨੀਲੀ ਰਾਵੀ ਦੀ ਕੱਟੀ ਆ ਟੇਢੇ ਕੱਟ ਦੇ ਵਿੱਚ। ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ ਇਹੋ ਜੀ ਮੱਝ ਦੀ, ਇਹੋ ਜੀ ਝੋਟੀ ਦੀ, ਤੇ ਨਾਲ ਦੀ ਨਾਲ ਹੀ ਮਗਰ ਕੱਟੀ ਹੋਵੇ, ਠੀਕ ਆ ਜੀ, ਫੀਮੇਲ ਕਾਫ ਹੋਵੇ। ਤੇ ਅੱਜ ਜਿਹੜੀ ਦੋਸਤੋ ਤੁਹਾਡੀ ਬਿਲਕੁਲ ਆਸ ਜਿਹੜੀ ਉਹ ਪੂਰੀ ਹੋ ਗਈ ਆ। ਇੱਕ ਝੋਟੀ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਇਸ ਵਕਤ ਕਿੰਨੇ ਬੌਲੇ ਤੇ ਕਿੰਨੇ ਦੁੱਧ ਤੇ ਚੱਲਣ ਡਈ ਆ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਮੋਗੇ ਤੋਂ ਦੋਸਤੋ 8-9 ਕਿਲੋਮੀਟਰ ਦੀ ਦੂਰੀ ਆ। ਮੋਗਾ ਅੱਗੇ ਤਕਰੀਬਨ 8-9 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਕੋਟ ਈਸੇ ਤੋਂ ਵਾਇਆ ਝਤਰਾ ਇੱਕ ਸੜਕ ਜਿਹੜੀ ਮੋਗੇ ਨੂੰ ਆਉਂਦੀ ਆ, ਠੀਕ ਆ ਜੀ। ਤੇ ਬਲਖੰਡੀ ਵੀ ਇਸੇ ਸੜਕ ਦੇ ਉੱਪਰ ਪਿੰਡ, ਨਾਲ ਲੱਗਦੇ ਪਿੰਡ ਰੰਡਿਆਲਾ, ਘਲੋਟੀ, ਬਾਕੀ ਜਨੇਰ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਸੋ ਅੱਜ 5 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 11 11:30 ਵਜੇ ਦਾ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੁਰਬਚਨ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ, ਰਾਜ ਡੇਅਰੀ ਫਾਰਮ ਦੇ ਵੇਖਣ ਵਾਲਿਆਂ ਨੂੰ ਜੀ।
ਹੋਰ ਗੁਰਬਚਨ, ਮਾਰੀ ਜਾਂਦੇ ਛਾਲਾਂ?
ਵਧੀਆ ਜੀ, ਵਧੀਆ ਜੀ, ਮਹਾਰਾਜ ਰਾਮਦਾਸ ਦੀਆਂ ਮਿਹਰਾਂ ਹੀ ਗੁਰੂ ਦੀਆਂ।
ਚਲ ਲੈ ਵੀ ਗੁਰਬਚਨ ਵੀਰੇ, ਮੱਝ ਝੋਟੀ ਕੋਈ ਹੋਵੇ ਆਪਣੇ ਕੋਲ ਤਾਂ ਇੱਕ ਦੋ ਇੱਕ ਦੋ ਨਗ ਹੀ ਲਿਆਉਂਦੇ ਜੇ ਮਤਲਬ?
ਹਾਂਜੀ। ਬਈ ਨਾਗ ਆਪਣੇ ਕੋਲ ਸਹੀ ਦੋ ਹੀ ਆਉਂਦੇ ਆ, ਚੰਗੇ ਆਉਂਦੇ, ਪਰ ਇਹ ਨਹੀਂ ਗੱਲ ਮਾੜਾ ਕੋਈ ਹੋਊਗਾ ਡੰਗਰ।
ਆਹ ਹਾਂ,
ਨਾਗ ਆਪਾਂ ਇੱਕ ਦੋ ਹੀ ਲਿਆਉਣੇ ਬਸ, ਲੈਣਾ ਸਾਫ ਆਪਣਾ, ਦੋ ਦਿਨ ਬੈਠ ਬਹਿ ਜਾਈਏ, ਘਰੇ ਦਾ ਬਹਿ ਜਾਈਏ, ਵੀਡੀਓ ਇੱਕ ਅੱਧਾ ਦਿਨ ਲੇਟ ਹੋਵੇ।
ਉਹ ਲੈਣਾ ਸਾਫ ਸੁਥਰਾ ਹੀ ਹਨਾ। ਹਾਂ, ਨਹੀਂ ਚੰਗਾ ਪਸ਼ੂ ਲਿਆ ਕੇ ਸਾਹਮਣੇ ਕਰਨ ਦਾ ਹੀ ਫਾਇਦਾ।
ਹਾਂ, ਲਾਮਾ ਨਹੀਂ ਆਉਂਦਾ ਵੀ ਮਾੜੇ ਲੈਣ ਨੂੰ ਤਾਂ ਹੁਣ ਇੱਥੇ ਆਪਣਾ 10 ਲਿਆ ਕੇ ਬੰਨ ਲਈਏ।
ਬਿਲਕੁਲ ਬਿਲਕੁਲ।
ਐਵੇਂ ਮਾੜਾ ਡੰਗਰ ਭਲਕੇ ਗਾਹਕ ਦਾ ਲਾਮਾ ਆਉਂਦਾ, ਫਿਰ ਅਗਲਾ ਮਾੜੇ ਕਮੈਂਟ ਕਰਦਾ, ਉਹ ਐਵੇਂ ਆਪ ਨੂੰ ਨਹੀਂ ਚੰਗਾ ਲੱਗਦਾ ਤੇ ਗਾਂਹ ਵਾਲੇ ਨੂੰ ਨੀ ਚੰਗਾ ਲੱਗਦਾ।
ਹਾਂ ਬਿਲਕੁਲ। ਲੈ ਵੀ
ਅਗਲੇ ਨੇ 5 ਰੁਪਈਏ ਹੀ ਦੇ ਜਾਣੀਆਂ ਤੇ ਮਗਰੋਂ ਜੇ ਡੰਗਰ ਵੀ ਮਾੜਾ ਨਿਕਲਿਆ ਤਾਂ ਕੀ ਸੌਖਾ।
ਬਿਲਕੁਲ ਬਿਲਕੁਲ, ਪੈਸੇ ਚੰਗੇ ਚੋਕੇ ਲੱਗ ਜਾਂਦੇ, ਮੱਝ ਲੈਣੀ ਕਿਹੜਾ ਵੀ ਹੁਣ ਸੌਖਾ ਵੀ ਰਹਿ ਗਈ ਆ।
ਹਾਂ, ਚੱਲ ਐ ਵੀਰੇ, ਆਪਾਂ ਇਹ ਗੱਲ ਕਹਿੰਦੇ ਹੁੰਦੇ ਆ, ਚਲੋ ਗਾਂਹ ਤੇ ਵੇਚਣੀ ਵੇਚਣੀ, ਪਰ ਜੇ ਨਾ ਵੀ ਘਰੇ ਚੋਣੀ ਆ।
ਆਹ ਪਹਿਲਾਂ ਤਾਂ
ਡੰਗਰ ਚੰਗਾ ਨਾ ਵੀ ਕੋਈ ਘਰੇ ਚੋਵੋ, ਠੀਕ ਆ।
ਬਿਲਕੁਲ ਬਿਲਕੁਲ
ਆਪਾਂ ਪਹਿਲਾਂ ਆਪਦੇ ਹੱਥ ਲੈਂਦੇ ਹੁੰਦੇ, ਮਣਾ ਆਪਦੇ ਹੱਥ ਤੇ ਲਓ, ਚਲੋ ਗਾਂਹ ਵੇਚਾਂਗੇ ਉਦੋਂ ਵੇਖੀਓ, ਜੇ ਨਾ ਵੀ ਘਰੇ ਤਾਂ ਡੰਗਰ ਚੋਵਾਂਗੇ ਨਾ।
ਬਿਲਕੁਲ ਬਿਲਕੁਲ। ਪਸ਼ੂ ਵੱਝ ਵੀ ਜਾਵੇ, ਰੁਕ ਵੀ ਜਾਵੇ, ਤਾਂ ਕੋਈ ਇਹ ਨਾ ਹੋਵੇ ਵੀ ਯਾਰ ਮਾੜਾ ਚੰਗਾ ਪਸ਼ੂ ਆ।
ਹਾਂ, ਬਸ ਡੰਗਰ ਘਰੇ ਮਾੜਾ ਨੀ ਲੱਗੇ। ਹੁਣ ਮਾੜੀ ਲੈ ਲਈ, ਨਾ ਵਿਕੀ ਤੇ ਘਾਟਾ ਪਹਿਲਾਂ ਸਾਨੂੰ ਆ।
ਬਿਲਕੁਲ ਬਿਲਕੁਲ। ਲਓ ਵੀ ਬਿਲਕੁਲ ਚੰਗੀ ਲਓ।
ਇਹ ਤੋਂ ਚੀਜ਼ ਚੰਗੀ ਲਓ, ਜਿਹੜਾ ਫਿਕਰ ਹੀ ਕੋਈ ਨਾ ਆਪਦੀ।
ਅੱਛਾ ਗੁਰਬਚਨ, ਇਹ ਮੱਝ ਦਾ ਕੀ ਵੇਰਵਾ, ਪੂਰੀ ਡਿਟੇਲ ਇਹਦੀ ਕਰਦੇ ਸਾਂਝੀ ਮੇਰਾ ਵੀਰ।
ਇਹ ਬਈ ਦੂਜੇ ਸੂਏ ਝੋਟੀ ਆਈ, ਇਹਨੂੰ ਸੂਏ ਪੰਜਵੇਂ ਦਿਨ ਮਗਰ ਟੇਢੇ ਕੱਟ ਦੀ ਕੱਟੀ ਹੈ ਇਹਦੇ।
ਹਾਂਜੀ। ਬੱਚਾ ਵੀ ਬਹੁਤ ਖੂਬਸੂਰਤ ਪਾਇਆ ਕਰਮ ਵਾਲੀ ਨੇ ਟੇਢੇ ਕੱਟ ਦੇ ਵਿੱਚ ਕਿਸਾਨ ਵੀਰੋ, ਮਗਰ ਕੱਟੀ ਆ। ਆਹ ਫੀਮੇਲ ਕਾਫ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਆਹ ਦੇਖੋ, ਸੋ ਮਗਰਲੇ ਪੈਰਾਂ ਦੇ ਨਿਸ਼ਾਨ ਬੱਚੇ ਦੇ, ਟੇਢਾ ਕਾਟਾ ਸੱਜੇ ਪਾਸੇ, ਅੱਖ ਬਿੱਲੀ ਮਣਕੀ ਆ। ਬਹੁਤ ਪਿਆਰੀ ਕੱਟੀ ਆ ਤੇ ਬਹੁਤ ਪਿਆਰੀ ਕੱਟੀ ਆ।
ਕੱਟੀ ਦਾ ਵੀਰੇ ਬਾਹਲੀ ਪਿਆਰੀ ਆ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਗੁਰਬਚਨ ਸੂਈ ਨੂੰ?
ਦਿਨ ਬਈ ਪੰਜਵਾਂ ਹੀ ਆ ਅੱਜ।
ਮੈਨੂੰ ਪੰਜਵਾਂ ਦਿਨ ਆ।
ਹਾਂਜੀ,
ਵੀ ਬੋਲਾ ਜਾਂ ਕੱਚਾ ਦੁੱਧ ਕੀ ਸਥਿਤੀ ਹੈ?
ਜੇ ਕੱਚਾ ਦੁੱਧ ਹੀ ਇਹੀ ਹੈ, ਯਾਨੀ ਕਿ ਦੁੱਧ 10 ਕਿਲੋ ਹੈਗੇ ਦੋਵਾਂ ਵੇਲਿਆਂ ਦਾ।
10 ਕਿਲੋ।
ਹਾਂਜੀ, 10 ਕਿਲੋ ਵੀਰੇ ਪੂਰਾ ਅਗਲਾ ਦਾ ਦੋ ਡੰਗ ਚੋ ਕੇ ਲਿਜਾਵੇ ਆਪਣੇ ਘਰੋਂ।
ਠੀਕ ਆ। ਲਓ ਵੀ ਇਹ 10 ਕਿਲੋ ਦੋਸਤੋ ਅੱਜ ਪੰਜਾਂ ਚੌਂ ਪੰਜਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਮੰਨ ਕੇ ਕੋਈ ਵੀ ਸੌਦਾ ਕਰ ਲਿਆ ਜੇ।
ਹਾਂਜੀ,
ਤੇ ਮੁੱਠੀ ਮੁੱਠੀ ਥਣ, ਨੋਕ ਵਾਲਾ ਥਣ ਆ ਕਰਮ ਵਾਲੀ ਦਾ। ਬਾਕੀ ਚੱਡੇ ਲੇਵੇ ਦੀ ਆ, ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਹਮਣੇ।
ਚੱਡੇ ਵੀਰੇ ਜੈਂ ਵੀਰੇ ਸਾਫ ਆ ਜੀ।
ਹਾਂ, ਸੋ ਧੱਕ ਥੋੜੀ ਜਿਹੀ ਗਾਂਹ ਨੂੰ ਮੰਨ ਲਿਆ ਜੇ, ਨਿੱਗਰ ਲੇਵੇ ਦੀ ਆ। ਵਿਖਾਲਾ ਥੋੜਾ ਜਿਹਾ ਪਸ਼ੂ ਘੱਟ ਦਿਖਾ ਰਿਹਾ, ਬਾਕੀ ਦੁੱਧ ਕਈ ਵਾਰ ਨਾੜੀ ਦੁੱਧ ਹੁੰਦਾ ਪਸ਼ੂ ਦੇ, ਉਹਦੀ ਤਸੱਲੀ 10 ਦੀ ਆ, 11 ਦੀ ਆ, 9 ਕਿਲੋ ਦੀ ਆ, ਉਹ ਤੁਸੀਂ ਇੱਥੇ ਆਣ ਕੇ ਕਰ ਲਿਆ ਜੇ। ਤੇ ਬਾਕੀ ਗੁਰਬਚਨ, ਚਵਾਈ ਵੀਰੇ ਚਾਰੇ ਥਣਾਂ ਦੀ ਬਰਾਬਰ ਉਹਦੀ ਕਿਵੇਂ ਆ?
ਵੀਰੇ ਚਾਰੇ ਥਣ ਸਹੀ ਆ, ਕੋਈ ਗੰਢ ਨਹੀਂ, ਕੋਈ ਨਾੜ ਨਹੀਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਗੰਨੇ ਵਰਗੀ ਚਵਾਈ ਆ।
ਆ ਮੋਟੀ ਧਾਰ ਆ ਬਿਲਕੁਲ, ਚੋਣ ਪੋਲੀ ਆ, ਘਰੂੜ ਤੇ ਨਹੀਂ ਕੋਈ ਘਰੂੜ ਘਰਾੜ ਨਹੀਂ ਗੀ ਹੈ।
ਵਧੀਆ ਵੀਰੇ, ਮੋਟੀ ਧਾਰ, ਚੋਣ ਚੰਜ ਵੀਰੇ ਪੋਲੀ ਵਧੀਆ, ਕੋਈ ਨਹੀਂ ਵੀਰੇ, ਜਮਾਂ ਥਣ ਭਾਂਡੇ ਸਾਫ ਆ,
ਠੀਕ ਆ। ਲਓ ਵੀ ਪੋਲੀ ਚੋਣ ਆ, ਠੀਕ ਆ ਜੀ। ਤੇ 10 ਕਿਲੋ ਧਾਰਾਂ ਗੁਰਬਚਨ ਨੇ ਦੱਸ ਹੀ ਦਿੱਤਾ ਵੀ 10 ਕਿਲੋ ਦੁੱਧ ਬਣਨ ਲੱਗ ਪਿਆ ਇਸ ਵਕਤ ਦੇ ਥੱਲੇ ਹਾਜ਼ਰ ਆ। ਸੋ ਮਾਰਕਿੰਗ ਦੇ ਵਿੱਚ ਅਗਲੇ ਪੈਰਾਂ ਤੇ ਜਵਾਬ ਆ ਮੈਂ ਤੇ, ਠੀਕ ਆ ਜੀ, ਮਗਰਲੇ ਪੈਰ ਧੁੱਪੇ ਆ ਤੇ ਟੇਢਾ ਕੱਟ ਆਉਂਦਾ ਬਿਲਕੁਲ। ਤੁਸੀਂ ਵੇਖੋਗੇ ਸੈਂਟਰ ਦੇ ਵਿੱਚੋਂ ਟੁੱਟਦਾ, ਪਰ ਟੇਢੇ ਕੱਟ ਦੇ ਵਿੱਚ ਹੀ ਮੱਝ ਆ ਜਾਂਦੀ ਆ। ਅੱਖਾਂ ਬਿੱਲੀਆਂ ਮਣਕੀਆਂ ਤੇ ਚਗਾਠਾ ਚਗੂਠਾ ਬਹੁਤ ਸੋਹਣਾ, ਠੀਕ ਆ।
ਪਿਓਰ niliravi ਵੀਰੇ, ਜਿਹਨੂੰ ਅਗਲਾ ਕਹਿ ਦਿੰਦਾ ਪਿਓਰ ਆ।
ਪਿੱਠ ਪੁੜਾ ਸੋਹਣਾ, ਚਗਾਠਾ ਤੁਸੀਂ ਵੇਖੋ ਬਿਲਕੁਲ ਪਲੀ ਪਲੀਤੀ ਹੈ ਕਰਮਾਂ ਵਾਲੀ। ਇਹ ਗੁਰਬਚਨ ਸੂਈ ਆਪਣੇ ਘਰ ਸੀਗੇ ਅੱਗੋਂ ਇਦਾਂ ਹੀ ਲਿਆਂਦੀ ਸੂਈ ਸਵਾਈ?
ਨਹੀਂ ਵੀਰੇ, ਸੂਈ ਲਿਆਂਦੀ ਆ ਆਣ ਕੀ ਵੀਰੇ, ਦੋਵਾਂ ਦਿਨਾਂ ਦੀ ਸੂਈ ਸੀ ਆਪਣੀ, ਕਿ ਪਰਸੋਂ ਦੀ ਮੈਂ ਆਈ ਆਪਣੇ ਘਰੇ।
ਠੀਕ ਆ, ਠੀਕ ਆ,
ਹਾਂ, ਪਰਸੋਂ ਸੁਬਾਹ ਆਪਾਂ ਲਿਆਂਦੀ ਸੀ ਧਾਰਾਂ ਮਾਰ ਕੇ ਆਪਾਂ ਤਾਂ, ਯਾਨੀ ਕਿ ਬੌਲੇ ਸੀ ਉਦੋਂ ਤਾਂ
ਠੀਕ ਆ, ਠੀਕ ਆ। ਲੈ ਵੀ ਗੁਰਬਚਨ, ਮਾੜਾ ਜਿਹਾ ਕਰ ਵੀ ਪੇਸ਼, ਤੋਰਾ ਤੂਰਾ ਕਰਕੇ ਕਰਾਈਏ ਚੈੱਕ। ਸੋ ਹਾਈਟ ਕੱਦ ਦੋਸਤੋ ਸੋਹਣਾ, ਜਿੱਡੀਆਂ ਆਪਾਂ ਨਾਰਮਲ ਇੱਕ ਨੀਲੀ ਰਾਵੀ ਦੇ ਵਿੱਚ ਮੱਝਾਂ ਝੋਟੀਆਂ ਵੇਖਦੇ ਆ, ਓਡੀ ਕੁ ਹਾਈਟ ਕੱਦ ਇਸ ਮੱਝ ਦੀ ਹੈਗੀ ਆ।
ਵੀਰੇ। ਜੇ ਆਮ ਕੱਦਾਂ ਵੇਖੀਏ ਤਾਂ ਮੈਂ ਪੂਰੀ ਵੱਡੀ, ਕੋਈ ਵੀਰ ਭਰਾ ਛੋਟੀ ਮੰਨ ਕੇ ਨਾ ਮੈਂ ਆਵੇ।
ਹਾਂ ਹਾਂ ਹਾਂ
ਅਜੇ ਕਈ ਵਾਰ ਕਹਿੰਦੇ ਅਗਲਾ ਯਾਰ ਛੋਟੀ ਹੋਊਗੀ, ਐਂ ਹੋਊਗੀ, ਕੋਈ ਛੋਟੀ ਮੰਨ ਕੇ ਨਾ ਮੱਝ ਆਵੇ, ਚਾਹੇ ਅਗਲਾ ਕਹੇ ਨਿੱਕੀ ਆ, ਐ ਕਹਿੰਦੇ ਹੁੰਦੇ ਨਾ ਪੂਰੇ ਖੁੱਲੇ ਹੀ ਆ।
ਹੂੰ ਵਾਹ,
ਮੈਂ ਇਹ ਨੀ ਗੱਲ ਕੋਈ ਕਸਮੀ ਆ, ਐ ਪੂਰੇ ਖੁੱਲੇ ਢਾਂਚੇ ਦੀ ਆ।
ਹਾਂ, ਲੰਮੀ ਤੋਰ ਦੇ ਗੁਰਬਚਨ, ਐਨ ਤੋਰ ਦੇ ਲੰਮੀ। ਲਓ ਜੀ, ਠੀਕ ਆ ਜੀ। ਸੋ ਤੋਰਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਇੱਕ ਵਾਰੀ ਗੁਰਬਚਨ ਲੰਮਾ ਤੋਰਦਾ ਜੀ ਫਿਰ ਬਾਈ। ਸੋ ਢਾਂਚਾ ਢੂੰਚਾ ਕਿਸਾਨ ਵੀਰੋ ਮੈਂਹ ਦਾ ਚੰਗਾ, ਦੂਜੇ ਸੂਬੇ ਝੋਟੀ ਸਾਹਮਣੇ ਤੁਸੀਂ ਦੇਖ ਰਹੇ ਜੇ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ ਤੇ 10 ਕਿਲੋ ਧਾਰਾਂ ਦੇ ਥੱਲੇ ਇਸ ਵਕਤ ਮੌਕੇ ਤੇ ਹਾਜ਼ਰ ਹੈ। ਸੋ ਚਵਾਈ ਚ ਵੀ ਚੰਗੀ ਆ, ਬਾਕੀ ਹੋ ਸਕਿਆ ਤੇ ਆਪਾਂ ਤੁਹਾਨੂੰ ਚਵਾਈ ਨਾਲ ਦੀ ਨਾਲ ਹੀ ਕਰਕੇ ਦਿਖਾ ਦਿਆਂਗੇ। ਬਾਕੀ ਕੱਟ ਕੁੱਟ ਬਹੁਤ ਸੋਹਣਾ ਕਰਮ ਵਾਲੀ ਦਾ ਤੇ ਸਰੀਰਕ ਢਾਂਚਾ ਸੋਹਣਾ, ਉੱਤੋਂ ਬਿਲਕੁਲ ਪੱਧਰ, ਪਿੱਠ ਪੁੜੇ ਵਾਲੀ ਸਾਈਡ ਤੋਂ ਰਾਜੀ ਹੈ ਪੂਰੀ। ਸੋ ਥਣਾਂ ਦੀ ਚੋਣ ਚਵਾ ਦੀ ਤੁਸੀਂ ਇਹ ਵੀਡੀਓ ਦੇ ਵਿੱਚ ਤਸੱਲੀ ਨਾਲ ਦੇਖ ਲਿਆ ਜੇ, ਚਵਾਈ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਸੋ ਮਗਰ ਕੱਟੀ ਆ, ਵਾਧੇ ਵਾਲਾ ਸੌਦਾ, ਮਗਰ ਕੱਟੀ ਆ, ਕੱਟੀ ਵੀ ਕੋਈ ਨਾਰਮਲ ਨਹੀਂ ਗੀ, ਨੀਲੀ ਰਾਵੀ ਦਾ ਸ਼ੌਂਕ ਭਰਾ ਕੋਈ ਪੂਰਾ ਕਰ ਲੂਗਾ ਮੱਝ ਦਾ ਤੇ ਮਗਰ ਕੱਟੀ ਦਾ। ਆਹ ਦੇਖੋ, ਠੀਕ ਹੈ। ਲੈ ਵੀ ਗੁਰਬਚਨ, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਸ ਮੱਝ ਦੀ?
ਮੁੱਲ ਵੀਰੇ ਕੋਈ 35 ਕਰਾ ਲੇ, ਕੋਈ 40 ਕਰਾ ਲੇ, ਇੱਕ 30 ਦੀ ਝੋਟੀ ਦਿਆਂਗੇ, ਕੋਈ ਮਾਣ ਤਾਣ ਕਰ ਦਾਂਗੇ।
ਹਾਂਜੀ, 1.30 ਚੋਂ ਆਪਾਂ ਮਾਨਤਾਨ ਕਰ ਦਾਂਗੇ ਵਿੱਚੋਂ।
ਹਾਂਜੀ, ਨਫੇ ਨਾਲ ਦੇਣੀ ਆ, ਕਿਉਂ ਆਪਣੇ ਮੈਂ ਘਰੇ ਪਾਲੀ ਨਹੀਂ ਜੀ, ਮੈਂ ਤਾਂ ਨਫਾ ਲੈਣਾ, ਕੋਈ 2000 ਤਿੰਨ ਆ ਗਿਆ ਤਾਂ ਆਪਾਂ ਦੇ ਦੇਣੀ।
ਹਾਂ ਠੀਕ ਆ। ਵੀ ਗੁਰਬਚਨ ਐਨ ਹਿਲਾ ਦੇ ਵੀਰੇ ਇੱਕ ਵਾਰੀ।
ਬਾਕੀ ਵੀਰੇ ਜਿਹਨੇ ਲੈਣੀ ਆ ਦੋ ਡੰਗ ਅਗਲਾ ਤਸੱਲੀ ਕਰੇ ਹਨਾ, ਠੀਕ ਹੈ ਨਾ।
ਲਓ ਵੀ 1,30,000 ਦੇ ਵਿੱਚੋਂ ਮਾਨਤਾਨ ਹੋਊਗਾ, ਛੋੜ ਛੱਪਾ ਹੋਊਗਾ। ਸੋ ਚੱਡੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ, ਲੇਵਾ ਲੂਵਾ ਕਰਮਾਂ ਵਾਲੀ ਦਾ ਸਾਫ ਆ, ਪੱਧਰ ਆ। ਬਾਕੀ ਇਧਰ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ।
ਥਾਣ ਥੂਣ ਚਾਰੇ ਤੁਹਾਡੇ ਸਾਹਮਣੇ ਆ, ਨੋਕ ਵਾਲਾ ਥਾਣ ਆ, ਸਾਈਜ਼ ਵਿੱਚ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਰਾਬਰ।
ਮਰਜੀ ਯਾਰ, ਸੀਲ ਠੰਡੀ ਆ, ਆਪਣਾ ਬੰਦਾ ਐ ਬੈਠਾ ਰਵੇ ਤੇ ਮਗਰ ਦੀ ਹਿੱਲਣਾ ਵਾ ਤੈਨੂੰ ਮੈਂ ਹੀ ਨਹੀਂਗਾ ਕਰਮ ਵਾਲੀ ਨੂੰ ਕਿਹੜੀ ਮੈਂ ਮਗਰ ਦੀ ਭਾਉਂਦੀ ਆ।
ਹਾਂ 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 ਨਹੀਂ ਧੀਰੀ ਸੀਲ ਸਾਊ ਆ ਪੂਰੀ, ਗੱਲ ਕਾਦੀ ਆ। ਲੈ
ਹਾਂ, ਐ ਭਲਾ ਬੰਦਾ ਬੈਠਾ ਰਵੇ, ਗੱਲ ਹੀ ਕੋਈ ਨਹੀਂ।
ਠੀਕ ਆ। ਲੈ ਵੀ ਗੁਰਬਚਨ, ਇੱਕ ਨੰਬਰ ਵੀਰ ਕਰਿਓ ਸਾਂਝੇ ਆਪਣੇ।
ਨੰਬਰ ਬਈ 7889258862, 7889258862।
ਠੀਕ ਆ, ਠੀਕ ਹੈ ਵੀਰੇ। ਲਓ ਵੀ ਅੱਜ ਦੋਸਤੋ ਇੱਕ ਇੱਕ ਜਿਹੜੀ ਇਹ ਤੁਹਾਨੂੰ ਆਪਾਂ ਮੱਝ ਦਿਖਾਉਣੀ ਸੀਗੀ, ਨੀਲੀ ਰਾਵੀ ਦੇ ਵਿੱਚ ਮੱਝ ਕੱਟੀ ਮਗਰ ਤੁਹਾਨੂੰ ਦਿਖਾਤੀ ਆ। ਚੰਗਾ ਸੌਦਾ 1,30,000 ਦੇ ਵਿੱਚੋਂ ਛੋਟ ਛੱਪਾ ਹੋਊਗਾ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।